ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇੱਕ ਬਹੁਤ ਹੀ ਗੁਣਕਾਰੀ ਫਲ ਅੰਗੂਰ ਖਾਣ ਦੇ ਫਾਇਦਿਆਂ ਬਾਰੇ। ਸਰੀਰ ਵਿੱਚ ਖੂਨ ਦੇ ਵਹਾਅ ਨਾਲ ਸੰਬੰਧਿਤ ਬਿਮਾਰੀਆਂ ਨੂੰ ਦੂਰ ਕਰਨ ਲਈ ਅੰਗੂਰ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ ਹੈ। ਰੋਜ਼ਾਨਾ ਸੌ ਗ੍ਰਾਮ ਅੰਗੂਰ ਖਾਣ ਨਾਲ ਪੇਸ਼ਾਬ, ਨੱਕ ਅਤੇ ਮੂੰਹ ਵਿੱਚੋਂ ਨਿਕਲਣ ਵਾਲਾ ਖੂਨ ਬਿਲਕੁਲ ਰੁਕ ਜਾਂਦਾ ਹੈ। ਅੰਗੂਰ ਖਾਂਦੇ ਰਹਿਣ ਨਾਲ ਸਰੀਰ ਨੂੰ ਬਹੁਤ ਹੀ ਤਾਕਤ ਮਿਲਦੀ ਹੈ। ਦੋਸਤੋ, ਤੁਹਾਨੂੰ ਇਹ ਜਾਣ ਕੇ ਬਹੁਤ ਹੈਰਾਨੀ ਹੋਵੇਗੀ ਕਿ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਹੋਣ ਤੇ ਮਰੀਜ਼ ਨੂੰ ਕੁਝ ਖਾਣ ਪੀਣ ਨੂੰ ਨਹੀਂ ਦਿੱਤਾ ਜਾਂਦਾ, ਉਹਨਾਂ ਬਿਮਾਰੀਆਂ ਵਿੱਚ ਅੰਗੂਰ ਦਾ ਸੇਵਨ ਕੀਤਾ ਜਾ ਸਕਦਾ ਹੈ। ਕੋਈ ਲੰਬੀ ਬਿਮਾਰੀ ਤੋਂ ਬਾਅਦ ਸਰੀਰ ਵਿੱਚ ਤਾਕਤ ਘਟ ਗਈ ਹੋਵੇ, ਸਿਰ ਦਰਦ, ਚੱਕਰ, ਬੇਹੋਸ਼ੀ ਦੇ ਦੌਰੇ, ਖੂਨ ਦੀ ਕਮੀ ਬਣੀ ਰਹਿੰਦੀ ਹੋਵੇ ਤਾਂ ਰੋਜ਼ਾਨਾ ਅੰਗੂਰ ਖਾਣ ਨਾਲ ਸਰੀਰ ਦੀਆਂ ਇਹ ਸਭ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਕੋਈ ਲੰਬੀ ਬਿਮਾਰੀ ਤੋਂ ਬਾਅਦ ਸਰੀਰ ਵਿੱਚ ਤਾਕਤ ਘਟ ਗਈ ਹੋਵੇ, ਸਿਰ ਦਰਦ, ਚੱਕਰ, ਬੇਹੋਸ਼ੀ ਦੇ ਦੌਰੇ, ਖੂਨ ਦੀ ਕਮੀ ਬਣੀ ਰਹਿੰਦੀ ਹੋਵੇ ਤਾਂ ਰੋਜ਼ਾਨਾ ਅੰਗੂਰ ਖਾਣ ਨਾਲ ਸਰੀਰ ਦੀਆਂ ਇਹ ਸਭ ਸਮੱਸਿਆਵਾਂ ਦੂਰ ਹੋ ਕੇ ਸਰੀਰ ਬਿਲਕੁਲ ਸਿਹਤਮੰਦ ਤੇ ਤਾਕਤਵਰ ਹੋ ਜਾਂਦਾ ਹੈ। ਕੈਂਸਰ ਦੀ ਬਿਮਾਰੀ ਵਿੱਚ ਅੰਗੂਰ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਕੈਂਸਰ ਦੀ ਬਿਮਾਰੀ ਸਮੇਂ ਅੰਗੂਰ ਮਰੀਜ਼ ਨੂੰ ਬਹੁਤ ਹੀ ਖਾਣੇ ਚਾਹੀਦੇ ਹਨ। ਪੰਜਾਹ ਗ੍ਰਾਮ ਅੰਗੂਰ ਖਾਣ ਤੋਂ ਸ਼ੁਰੂਆਤ ਕਰਕੇ ਹੌਲੀ-ਹੌਲੀ ਇੱਕ ਕਿਲੋ ਤੱਕ ਅੰਗੂਰ ਖਾ ਸਕਦੇ ਹਨ। ਇਸ ਨਾਲ ਸਰੀਰ ਦੇ ਸਾਰੇ ਅੰਗ ਠੀਕ ਤਰ੍ਹਾਂ ਕੰਮ ਕਰਨ ਲੱਗਦੇ ਹਨ, ਉਹਨਾਂ ਨੂੰ ਕੰਮ ਕਰਨ ਦੀ ਪੂਰੀ ਤਾਕਤ ਮਿਲ ਜਾਂਦੀ ਹੈ ਤੇ ਕੈਂਸਰ ਠੀਕ ਹੋਣ ਵਿੱਚ ਬਹੁਤ ਹੀ ਤੇਜ਼ੀ ਨਾਲ ਮਦਦ ਮਿਲਦੀ ਹੈ। ਦਿਲ ਦੀ ਬਿਮਾਰੀ ਹੋਵੇ ਤਾਂ ਅੰਗੂਰ ਖਾਣਾ ਬਹੁਤ ਹੀ ਫਾਇਦੇਮੰਦ ਹੁੰਦਾ ਹੈ, ਕਿਉਂਕਿ ਅੰਗੂਰ ਵਿੱਚ ਸੋਡੀਅਮ ਅਤੇ ਪੋਟਾਸ਼ੀਅਮ ਬਹੁਤ ਹੀ ਚੰਗੀ ਮਾਤਰਾ ਵਿੱਚ ਹੁੰਦੇ ਹਨ, ਜੋ ਕਿ ਦਿਲ ਦੇ ਲਈ ਬਹੁਤ ਹੀ ਚੰਗੇ ਹੁੰਦੇ ਹਨ। ਅੰਗੂਰ ਖਾਣ ਨਾਲ ਜਾਂ ਅੰਗੂਰ ਦਾ ਰਸ ਪੀਣ ਨਾਲ ਦਿਲ ਵਿੱਚ, ਛਾਤੀ ਵਿੱਚ ਹੋਣ ਵਾਲਾ ਦਰਦ ਬਿਲਕੁਲ ਬੰਦ ਹੋ ਜਾਂਦਾ ਹੈ। ਦਿਲ ਦੀ ਵਧੀ ਹੋਈ ਧੜਕਣ ਕੁਝ ਹੀ ਸਮੇਂ ਬਾਅਦ ਨੋਰਮਲ ਹੋ ਜਾਂਦੀ ਹੈ, ਜਿਸ ਨਾਲ ਐਮਰਜੈਂਸੀ ਦੀ ਸਥਿਤੀ ਟਲ ਜਾਂਦੀ ਹੈ ਤੇ ਜਾਨ ਬਚ ਜਾਂਦੀ ਹੈ। ਅੰਗੂਰ ਖੂਨ ਦੇ ਦੌਰੇ ਨੂੰ ਬਿਲਕੁਲ ਨੋਰਮਲ ਕਰ ਦਿੰਦਾ ਹੈ। ਦਿਲ ਦੇ ਰੋਗੀ ਜੇਕਰ ਰੋਜ਼ਾਨਾ ਅੰਗੂਰ ਖਾਂਦੇ ਰਹਿਣ ਤਾਂ ਦਿਲ ਦੇ ਦੌਰੇ ਦਾ ਖਤਰਾ ਨਹੀਂ ਰਹਿੰਦਾ। ਜੇਕਰ ਦਿਲ ਦਾ ਦੌਰਾ, ਹਾਰਟ ਅਟੈਕ ਆ ਗਿਆ ਹੋਵੇ ਤਾਂ ਉਸ ਤੋਂ ਬਾਅਦ ਅੰਗੂਰ ਖਾਂਦੇ ਰਹਿਣ ਨਾਲ ਦਿਲ ਨੂੰ ਮਜ਼ਬੂਤੀ ਮਿਲਦੀ ਹੈ ਤੇ ਦੁਬਾਰਾ ਹਾਰਟ ਅਟੈਕ ਆਉਣ ਦੀ ਸੰਭਾਵਨਾ ਬਹੁਤ ਹੀ ਘਟ ਜਾਂਦੀ ਹੈ। ਅੰਗੂਰ ਚਿਹਰੇ ਦੇ ਲਈ ਬਹੁਤ ਹੀ ਵਧੀਆ ਕੁਦਰਤੀ ਦਵਾਈ ਹੈ। ਹਰੇ ਅੰਗੂਰਾਂ ਨੂੰ ਪੀਸ ਕੇ ਲੇਪ ਬਣਾ ਕੇ ਚਿਹਰੇ ਤੇ ਲਗਾਉਣ ਨਾਲ ਜਾਂ ਫਿਰ ਅੰਗੂਰ ਦਾ ਰਸ ਚਿਹਰੇ ਤੇ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ, ਛਾਈਆਂ, ਦਾਣੇ ਸਾਫ਼ ਹੋ ਜਾਂਦੇ ਹਨ ਤੇ ਚਿਹਰੇ ਤੇ ਮੌਜੂਦ ਕਈ ਹਾਨੀਕਾਰਕ ਬੈਕਟੀਰੀਆ ਵੀ ਘੱਟ ਹੋ ਜਾਂਦੇ ਹਨ। ਚਿਹਰੇ ਦੇ ਪੋਰਸ ਵੀ ਬਿਲਕੁਲ ਸਾਫ਼ ਹੋ ਜਾਂਦੇ ਹਨ, ਝੁਰੜੀਆਂ ਖਤਮ ਹੋ ਜਾਂਦੀਆਂ ਹਨ ਤੇ ਚਿਹਰੇ ਉੱਪਰ ਅਦਭੁਤ ਗਲੋ ਆ ਜਾਂਦਾ ਹੈ। ਚਮੜੀ ਬਿਲਕੁਲ ਸੌਫਟ ਹੋ ਜਾਂਦੀ ਹੈ। ਰੋਜ਼ਾਨਾ ਅੰਗੂਰ ਖਾਣ ਨਾਲ ਸਕਿਨ, ਚਮੜੀ ਵਿੱਚ ਕਸਾਵਟ ਬਣੀ ਰਹਿੰਦੀ ਹੈ, ਚਮੜੀ ਜਵਾਨ ਬਣੀ ਰਹਿੰਦੀ ਹੈ। ਦੋਸਤੋ, ਇਸ ਤਰ੍ਹਾਂ ਤੁਸੀਂ ਅੰਗੂਰ ਖਾ ਕੇ ਆਪਣੇ ਕਈ ਸਰੀਰਕ ਬਿਮਾਰੀਆਂ ਨੂੰ ਦੂਰ ਕਰ ਸਕਦੇ ਹੋ ਤੇ ਸਿਹਤਮੰਦ ਬਣੇ ਰਹਿ ਸਕਦੇ ਹੋ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।